ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਇੱਕ ਵਾਰ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਅੱਜ ਜਿਹੜਾ ਆਪਾਂ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਹ ਇਹਨਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੂੰ ਖਾਣਾ ਪੀਣਾ ਕੀ ਦੇਣਾ, ਇਹਨਾਂ ਦਾ ਡਾਈਟ ਪਲਾਨ, ਇਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸ ਤਰ੍ਹਾਂ ਫੀਡ ਦੇਣੀ ਆ, ਕਦੋਂ ਪਾਣੀ ਦੇਣਾ, ਸਾਰਾ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਸੋ ਜਾਣਕਾਰੀ ਨਾਲ ਭਰਪੂਰ ਹੋਣ ਵਾਲੀ ਵੀਡੀਓ ਆ। ਸੋ ਸਵੇਰੇ ਜਿਹੜੀ ਆਪਾਂ ਇਹਨਾਂ ਨੂੰ ਫੀਡ ਪਾਉਣੀ ਆ, ਉਹ ਫੀਡ ਦਾ ਟਾਈਮ 10 ਵਜੇ ਤੋਂ ਪਹਿਲਾਂ ਪਹਿਲਾਂ ਹੋਣਾ ਚਾਹੀਦਾ ਗਾ। ਤਕਰੀਬਨ 9, 8:30, 9 ਵਜੇ ਤੱਕ ਇਹਨਾਂ ਨੂੰ ਆਪਾਂ ਫੀਡ ਪਾ ਦੇਣੀ ਆ ਸਵੇਰ ਦੀ। ਜਿਹੜੀ ਇੱਕ ਮੁਰਗੀ ਨੂੰ ਫੀਡ ਪਾਉਣੀ ਆ, ਉਹ 120 ਗ੍ਰਾਮ ਦੇ ਹਿਸਾਬ ਨਾਲ ਪਾਉਣੀ ਆ। ਠੀਕ ਹੈ ਜੀ, 120 ਗ੍ਰਾਮ ਦੇ ਹਿਸਾਬ ਨਾਲ ਆਪਾਂ ਫੀਡ ਪਾਉਣੀ ਆ। ਸਵੇਰੇ 10 ਵਜੇ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਫੀਡ ਪਾ ਦੇਣੀ ਆ ਅਤੇ ਜਿਹੜਾ ਪਾਣੀ ਵਾਲਾ ਉਹ ਸਾਫ਼ ਕਰਕੇ ਪਾਣੀ ਉਹਨਾਂ 'ਚ ਦੁਬਾਰੇ ਪਾ ਦੇਣਾ। ਜੇ ਫੀਡਰ ਆ, ਫੀਡਰਾਂ 'ਚ ਪਾ ਦਿਓ। ਜੇ ਆਪਣੇ ਦੇਸੀ ਕੂੰਡੇ ਧਰੇ ਹੋਏ ਨੇ, ਕੋਈ ਭਾਂਡਾ ਧਰਿਆ ਹੋਇਆ, ਉਹਨਾਂ 'ਚ ਧੋ ਕੇ, ਸਵੇਰੇ ਧੋ ਕੇ ਫਿਰ ਪਾਣੀ ਪਾਓ। ਸੋ ਸਵੇਰ ਦਾ ਕੰਮ ਨਿਬੜ ਗਿਆ। ਸਵੇਰ ਤੋਂ ਬਾਅਦ ਆਪਾਂ ਦੁਪਹਿਰੇ ਇਹਨਾਂ ਨੂੰ ਕੁਛ ਵੀ ਲਸਣ ਜਿਹੜਾ ਪਾਉਣਾ ਗਾ, ਸਰਦੀਆਂ 'ਚ ਆਪਾਂ ਇਹਨਾਂ ਨੂੰ ਲਸਣ ਪਾ ਸਕਦੇ ਹਾਂ। ਲਸਣ ਬਹੁਤ ਵਧੀਆ ਚੀਜ਼ ਹੈ ਇਹਨਾਂ ਲਈ। ਸੋ ਆਪਾਂ ਦੁਪਹਿਰੇ ਇਹਨਾਂ ਨੂੰ ਲਸਣ ਵਗੈਰਾ ਪਾ ਸਕਦੇ ਹਾਂ। ਗਰਮੀਆਂ 'ਚ ਇਹਨਾਂ ਨੂੰ ਕੋਈ ਵੀ ਹਰੇ ਵਾਈ ਕੋਈ ਚੀਜ਼ ਉਹ ਪਾ ਸਕਦੇ ਹਾਂ, ਉਹ ਜ਼ਰੂਰੀ ਹੈ ਇਹਨਾਂ ਲਈ ਗਰਮੀਆਂ 'ਚ। ਸੋ ਸਰਦੀਆਂ 'ਚ ਜਿਹੜਾ ਸ਼ਾਮ ਨੂੰ ਆਪਾਂ ਨੇ ਪਾਉਣਾ ਇਹਨਾਂ ਨੂੰ, ਉਹ ਆ 5 ਵਜੇ ਤੋਂ ਬਾਅਦ ਇਹਨਾਂ ਨੂੰ ਫੀਡ ਪਾਉਣੀ ਆਪਾਂ ਨੇ। ਪਾਣੀ ਜੇ ਆਪਾਂ ਧੋ ਕੇ ਧਰ ਸਕਦੇ ਹਾਂ ਤਾਂ ਬਾਹਲੀ ਵਧੀਆ ਗੱਲ ਆ। ਪਾਣੀ ਵਾਲੇ ਬਰਤਨ ਸ਼ਾਮ ਨੂੰ ਫਿਰ ਧੋ ਕੇ ਇਹਨਾਂ ਨੂੰ ਪਾਣੀ ਪਾਉਣਾ। ਜਿਹੜੇ ਕਈ ਵੀਰ ਸਵਾਲ ਕਰਦੇ ਨੇ ਕਿ ਆਪਾਂ ਰਾਤ ਨੂੰ ਪਾਣੀ ਰੱਖਣਾ ਜਾਂ ਨਹੀਂ, ਵੀਰੇ ਰਾਤ ਨੂੰ ਪਾਣੀ ਆਪਾਂ ਰੱਖ ਸਕਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਕਈ ਕਹਿੰਦੇ ਵੀ ਮੁਰਗੇ ਬਿਮਾਰ ਹੋ ਜਾਂਦੇ ਨੇ ਰਾਤ ਨੂੰ ਪਾਣੀ ਰੱਖੇ ਤੋਂ। ਕੁਛ ਨਹੀਂ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ ਅਤੇ ਆਪਾਂ ਰਾਤ ਨੂੰ ਪਾਣੀ ਇਹਨਾਂ ਨੂੰ ਰੱਖ ਸਕਦੇ ਆਂਗੇ। ਸੋ ਜਿਨ੍ਹਾਂ ਨੂੰ ਤੇਹ ਲੱਗੂ, ਪਿਆਸ ਲੱਗੂ, ਇਹ ਤਾਂ ਹੀ ਪੀਣਗੇ, ਨਹੀਂ ਇਹ ਪੀਂਦੇ ਨਹੀਂ ਹੁੰਦੇ। ਸੋ ਇਹਨਾਂ ਨੂੰ ਆਪਾਂ ਰਾਤ ਨੂੰ ਪਾਣੀ ਰੱਖ ਸਕਦੇ ਹਾਂ, ਕੋਈ ਇਹ 'ਚ ਪ੍ਰੋਬਲਮ ਵਾਲੀ ਗੱਲ ਨਹੀਂ। ਸੋ ਇਸ ਤਰ੍ਹਾਂ ਆਪਾਂ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਉਹ ਕਰ ਸਕਦੇ ਹਾਂ। ਅਤੇ ਹਫ਼ਤੇ 'ਚ ਇਹਨਾਂ ਨੂੰ ਆਪਾਂ ਦੋ ਵਾਰ ਹਲਦੀ ਵਾਲਾ ਪਾਣੀ ਵੀ ਦੇਣਾ ਗਾ। ਜਿਵੇਂ 100 ਕੁ ਮੁਰਗਾ ਜਿਹਦੇ ਕੋਲ, ਅੱਧਾ ਕੁ ਚਮਚਾ ਹਲਦੀ ਦਾ ਪਾ ਕੇ ਪਾਣੀ ਇਹਨਾਂ ਨੂੰ ਆਪਾਂ ਪਾ ਸਕਦੇ ਹਾਂ। ਠੀਕ ਹੈ ਜੀ, ਇਹ ਡਾਈਟ ਪਲਾਨ ਹੋਣਾ ਚਾਹੀਦਾ ਆਪਣਾ। ਅਤੇ ਸਵੇਰੇ ਸ਼ਾਮ ਆਪਾਂ ਇਹਨਾਂ ਨੂੰ ਅੱਧਾ ਅੱਧਾ ਘੰਟਾ, ਘੰਟਾ ਘੰਟਾ ਖੁੱਲ੍ਹੇ ਵੀ ਛੱਡਣਾ, ਖੁੱਲ੍ਹੇ ਛੱਡਣਾ ਵੀ ਬਹੁਤ ਜ਼ਰੂਰੀ ਆ। ਇਸ ਤਰ੍ਹਾਂ ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰ ਸਕਦੇ ਹਾਂ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੁਹਾਨੂੰ ਅੰਦਰੋਂ ਦਿਖਾ ਰਿਹਾ, ਦੇਖੋ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।